ਫੜਾ ਫੜਾ ਬੰਦੇ ਇਹਨਾਂ ਬੰਦੇ ਮਾਰ ਕੇ ਮੇਰੇ ਪੁੱਤ ਨੂੰ ਘਰ ਸੁੱਟ ਗਏ। ਇਹਨਾਂ ਦਾ ਬੇੜਾ ਗਰਕ ਹੋਣਾ ਜੋ ਮੈਂ ਕਾਹੇ ਜੋਗੀ ਨਹੀਂ ਰਹੀ, ਮੈਂ ਰੰਡੀ ਹੋ ਗਈ ਅੱਜ। ਅੱਜ ਮੇਰਾ ਪੁੱਤ ਮਾਰਿਆ ਗਿਆ, ਅੱਜ ਮੇਰਾ ਪੁੱਤ ਮਾਰਿਆ ਗਿਆ ਜੋ ਅੱਜ ਮੈਂ ਲੋਕਾਂ ਲੁੱਟੀ ਗਈ ਜੋ।
ਬੱਚੇ ਨੂੰ ਮਾਰ ਕੇ ਇੱਥੇ ਸੁੱਟ ਗਏ। ਉਹ ਕੋਠੇ ਤੇ ਗਿਆ ਸੀ, ਉਹਨਾਂ ਨੇ ਤੇ ਚਾਰ ਪੰਜ ਜਣਿਆਂ ਨੇ ਮਾਰ ਕੇ, ਲੱਲੂ ਦਾ ਮੁੰਡੇ ਸਾਰੇ ਜਣੇ ਹੈਗੇ ਸੀ ਵਿੱਚ, ਇਹਨਾਂ ਨੂੰ ਸਾਰਿਆਂ ਨੂੰ ਪਤਾ ਜੋ, ਤੇ ਮੇਰੇ ਬੱਚੇ ਨੂੰ ਮਾਰ ਕੇ ਤੇ ਇੱਥੇ ਸੁੱਟ ਗਏ। ਰਵੀ ਤੇ ਇੱਕ ਉਹ ਦੂਜਾ ਕੀ ਨਾਮ ਆ, ਬੋਵੀ।
ਇਹ ਕਿਉਂ ਮਾਰਿਆ? ਕੋਈ ਪੁਰਾਣੀ ਰੰਜਿਸ਼ ਵਗੈਰਾ ਸੀ ਕਿ ਕੀ ਸੀ?
ਪਤਾ ਨਹੀਂ। ਦੁਸ਼ਮਣੀ ਇਹਨਾਂ ਨੇ ਪੁਰਾਣੀ ਸਾਡੀ ਦੁਸ਼ਮਣ ਥਾਂ ਦੀ, ਪੁਰਾਣੀ ਦੁਸ਼ਮਣੀ ਸਾਡੀ ਕੋਈ ਨਹੀਂ। ਜਗ੍ਹਾ ਤੋਂ ਇਹਨਾਂ ਸਾਡੇ ਗਹਿਣੇ ਅਸੀਂ ਪਾਈ ਸੀ ਤੇ ਗਹਿਣ ਤੋਂ ਛਡਾਈ ਤੇ ਮੁੜ ਕੇ ਕੋਈ ਹਾਨੀ ਤੋਂ ਹੱਸਦੇ ਖੇਡਦੇ ਹਾਂ ਘਰ ਚ, ਸਾਨੂੰ ਕੋਈ ਪਤਾ ਹੀ ਨਹੀਂ ਪਿਆ ਇਹਨਾਂ ਦੁਸ਼ਮਣੀਆਂ ਕੱਢਣੀ ਇਹਨਾਂ।
ਇਹ ਕਿਹੜੀ ਜਗ੍ਹਾ ਤੋਂ ਵਾਕਿਆ ਤੇ ਕਿੰਨੇ ਵਜੇ ਹੋਇਆ ਜੀ ਇਹ?
ਇਹ 6 ਵਜੇ ਦੀ ਗੱਲ ਜੋ।
ਇਹ ਕਿਹੜਾ ਵਾਕਿਆ, ਇਲਾਕਾ ਕਿਹੜਾ ਹੈਗਾ ਜੀ ਇਹ?
ਸੰਜੇ ਗਾਂਧੀ ਕਲੋਨੀ, ਨਵੀਂ ਆਬਾਦੀ।
ਠੀਕ ਹੈ। ਮੌਕੇ ਤੇ ਪੁਲਿਸ ਆਈ ਸੀ?
ਨਹੀਂ, ਹੁਣ ਸਵੇਰੇ ਆਈ ਸੀ, ਸਵੇਰੇ ਮੌਕੇ ਤੇ ਆਈ ਸੀ। ਇਹਦੇ ਇੱਥੇ ਨੀਲ ਨੂਲ ਵੀ ਸਾਰੇ ਪਏ ਸੀ।
ਕੀ ਮਾਰਿਆ? ਗੋਲੀਆਂ ਗਾਲੀਆਂ ਮਾਰੀਆਂ ਕਿ ਕੀ ਮਾਰਿਆ?
ਸੱਟਾਂ ਬੜੀਆਂ ਲਾਈਆਂ।
ਪਤਾ ਨਹੀਂ ਕੀ ਮਾਰਿਆ ਇਹਨਾਂ ਨੇ, ਕੁੱਟਿਆ ਹੀ ਆ ਇਹਨਾਂ ਨੇ।
ਹੁਣ ਮੰਗ ਕੀ ਕਰਦੇ?
ਹਾਂ, ਸੱਟਾਂ ਲੱਗੀਆਂ ਇੱਥੇ, ਕੰਧਾਂ ਨਾਲ ਮਾਰਿਆ, ਚੁੱਕ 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 ਕੇ ਮਾਰਿਆ ਇਹਨਾਂ ਨੇ।
ਗਿੱਟਾ ਸਾਰਾ ਤੋੜਤਾ, ਬਾਂਹ ਤੋੜਤੀ।
ਹੁਣ ਮੰਗ ਕੀ ਕਰਦੇ ਤੁਸੀਂ? ਮੰਗ ਕੀ ਕਰਦੇ ਹੋ?
ਮੰਗ ਮੈਂ ਉਹ ਕਰਦੀ, ਮੈਨੂੰ ਇਨਸਾਫ ਚਾਹੀਦਾ ਜੋ। ਮੈਂ ਇਕੱਲੀ ਰਹਿ ਗਈ, ਮੇਰਾ ਕੋਈ ਨਹੀਂ ਹੈਗਾ।
ਉਮਰ ਕਿੰਨੀ ਸੀ ਮੁੰਡੇ ਦੀ ਜੀ?
ਮੁੰਡੇ ਦੀ ਉਮਰ 27 ਸਾਲ।
ਮੇਰੀ ਮਾਂ ਇਕੱਲੀ ਰਹਿ ਗਈ। ਮੇਰੇ ਵੀਰ ਨੂੰ ਮਾਰਤਾ ਇਹਨਾਂ ਨੇ ਧੋਖੇ ਨਾਲ ਬੁਲਾ ਕੇ ਕੋਠੇ ਤੇ। ਪਤਾ ਨਹੀਂ ਕੀ ਕੀਤਾ, ਸੱਟਾਂ ਸੁੱਟਾਂ ਬੜੀਆਂ ਲਾਈਆਂ ਆ। ਗਿੱਟਾ ਵੀ ਤੋੜਤਾ, ਉਹਦੀ ਬਾਂਹ ਤੋੜੀ ਆ, ਮੂੰਹ ਤੇ ਬੜੀ ਸੱਟ ਲਾਈ ਆ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਜੀ ਇਹ?
ਸਾਨੂੰ ਸਵੇਰੇ ਲੱਗਾ 6:30 ਵਜੇ ਪਤਾ।
ਕੋਈ ਗੁੱਡੀਆਂ ਕੱਢੀਆਂ ਤਾਂ ਕੋਈ ਕੀ ਕਿਸ ਤਰ੍ਹਾਂ?
ਨਹੀਂ, ਪਤਾ ਨਹੀਂ। ਗੁੱਡੀਆਂ ਉਡਾਉਂਦੇ ਸੀ ਕੋਠੇ ਦੇ ਉੱਤੇ। ਕੋਠੇ ਤੇ ਬੁਲਾਇਆ ਇਹਨਾਂ ਨੇ ਧੋਖੇ ਨਾਲ ਪਹਿਲੇ ਆਪਣੇ ਕੋਠੇ ਤੇ, ਕਹਿੰਦੇ ਆ ਜਾ ਇੱਥੇ ਚੜਾਉਂਦੇ ਗੁੱਡੀਆਂ। ਫਿਰ ਇਹਨਾਂ ਨੇ ਮਾਰਤਾ ਉਹਨੂੰ ਧੋਖੇ ਨਾਲ ਕੁੱਟ ਮਾਰ ਕੇ।
ਤੁਹਾਡੇ ਬ੍ਰਦਰ ਦਾ ਨਾਮ ਕੀ ਹੈਗਾ ਸੀ?
ਵਿਕਾਸ। ਦਿਹਾੜੀ ਲਾਉਂਦੇ ਸੀ, ਕਬਾੜ ਦੀ ਦੁਕਾਨ ਤੇ ਲੱਗਾ ਸੀ।
ਕੱਲ੍ਹ ਜੀ ਲੋਹੜੀ ਦਾ ਤਿਉਹਾਰ ਸੀਗਾ।
ਹਾਂਜੀ।
ਇੱਕ ਬੋਬੀ ਨਾਂ ਦਾ ਮੁੰਡਾ ਵਾ, ਉਹਦਾ ਵਿਆਹ ਨਵਾਂ ਹੋਇਆ ਸੀ ਤੇ ਉਹ ਆਪਣੇ ਕੋਠੇ ਤੇ ਲੋਹੜੀ ਦਾ ਤਿਉਹਾਰ ਮਨਾ ਰਹੇ ਸੀ ਆਪਣੇ ਰਿਸ਼ਤੇਦਾਰਾਂ ਦੇ ਨਾਲ। ਇਹ ਗੁਆਂਢੀ ਆ ਵਿਕਾਸ, ਤੇ ਇਹ ਵੀ ਉੱਥੇ ਚਲੇ ਗਿਆ। ਇਹਨਾਂ ਨੇ ਗੁੱਡੀਆਂ ਵੀ ਉਡਾਈਆਂ ਤੇ ਸ਼ਰਾਬ ਵਗੈਰਾ ਵੀ ਪੀਤੀ ਆ। ਇਹਨਾਂ ਦੀ ਮਾਤਾ ਦੇ ਕਹਿਣ ਦੇ ਮੁਤਾਬਕ ਵੀ ਉਹਨੂੰ ਧੱਕੇ ਮਾਰ ਕੇ ਤੇ ਘਰ ਸੁੱਟ ਗਏ ਨੇ।
ਤੇ ਰਾਤ ਨੂੰ ਉਹਨਾਂ ਬੈੱਡ ਤੇ ਪਾਤਾ। ਜਦੋਂ ਸਵੇਰੇ ਉੱਠ ਕੇ ਵੇਖਿਆ ਵਾ ਤੇ 6 ਵਜੇ ਕਰੀਬ ਉਹਦੀ ਮੌਤ ਹੋ ਚੁੱਕੀ ਸੀ।
ਸਰ, ਉਮਰ ਇਹਦੀ ਕਿੰਨੀ ਸੀ, ਕੁਝ ਪਤਾ ਲੱਗਾ?
ਇਹਦੀ 27 ਸਾਲ ਉਮਰ ਹੈ ਜੀ, ਕੁਆਰਾ ਹੈ।
ਕੋਈ ਪੁਰਾਣੀ ਰੰਜਿਸ਼ ਵਗੈਰਾ ਕੋਈ ਪਤਾ ਲੱਗਾ ਕੋਈ ਰੰਜਿਸ਼?
ਨਹੀਂ, ਇਹਨਾਂ ਨੂੰ ਨਹੀਂ ਪਤਾ ਪੁਰਾਣੀ ਇਹਨਾਂ ਨਾਲ ਰੰਜਿਸ਼ ਕੋਈ। ਪੁਰਾਣੀ ਰੰਜਿਸ਼ ਤੇ ਇਹਨਾਂ ਦੀ ਜਗ੍ਹਾ ਦੀ ਸੀ ਪਹਿਲਾਂ, ਕੋਈ 1.5 ਕੁ ਸਾਲ ਪਹਿਲਾਂ ਚੱਲਦੀ ਸੀਗੀ, ਉਹ ਉਹਨਾਂ ਦਾ ਰਾਜੀਨਾਮਾ ਹੋ ਚੁੱਕਾ ਹੈ।
ਅੱਛਾ ਜੀ।
ਹੁਣ ਨਵੀਂ ਰੰਜਿਸ਼ ਤਾਂ ਨਹੀਂ ਹੈਗੀ।
ਸਰ, ਹੁਣ ਬੰਦੇ ਜਿਹੜਾ ਪਤਾ ਫੜੇਗੇ ਕਿ ਨਹੀਂ?
ਬੰਦੇ ਜੀ ਇੱਕ ਫੜਿਆ ਵਾ, ਦੂਜਾ ਘਰੋਂ ਫਰਾਰ ਹੈ।
ਸਰ, ਬਾਕੀ ਵੀ ਅਰੈਸਟ ਹੋਏਗੇ ਜਲਦੀ?
ਬਿਲਕੁਲ ਜੀ, ਰੇਡ ਕਰਨ ਰਹੇ ਆ।